ਆਤਿਸ਼ਬਾਜ਼ੀ ਦੇ ਨਾਲ ਜ਼ਹਿਰੀਲੀ ਹੋਈ ਹਵਾ, ਪੰਜਾਬ ਦੇ ਕਪੂਰਥਲਾ 'ਚ ਹਾਲਾਤ ਬੇਹੱਦ ਖਰਾਬ, AQI 500 ਤੋਂ ਪਾਰ, ਜਲੰਧਰ, ਲੁਧਿਆਣਾ 'ਚ ਵੀ ਵਿਗੜੇ ਹਾਲਾਤ। ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਅੱਜ ਮਨਾਈ ਜਾ ਰਹੀ ਦੀਵਾਲੀ, ਬਾਜ਼ਾਰਾਂ ਦੇ ਵਿੱਚ ਰੌਣਕਾਂ, ਕੱਲ੍ਹ ਵੀ ਖੂਬ ਚੱਲੇ ਪਟਾਕੇ। ਬੰਦੀ ਛੋੜ ਦਿਵਸ ਦੇ ਮੌਕੇ ਅੱਜ ਗੁਰੂ ਘਰਾਂ ਦੇ ਵਿੱਚ ਵਿਸ਼ੇਸ਼ ਰੌਣਕਾਂ, ਸਵੇਰੇ ਤੋਂ ਨਤਮਸਤਕ ਹੋ ਰਹੇ ਸ਼ਰਧਾਲੂ, ਸ਼੍ਰੀ ਦਰਬਾਰ ਸਾਹਿਬ 'ਚ ਵੱਡੀ ਗਿਣਤੀ 'ਚ ਪਹੁੰਚ ਰਹੀ ਸੰਗਤ। ਦੀਵਾਲੀ ਮੌਕੇ ਪ੍ਰਧਾਨ ਮੰਤਰੀ ਮੋਦੀ ਨੇ ਦੇਸ਼ ਵਾਸੀਆਂ ਦੇ ਨਾਂ ਲਿਖੀ ਚਿੱਠੀ, ਪੱਤਰ 'ਚ ਆਪਰੇਸ਼ਨ ਸਿੰਦੂਰ ਦਾ ਕੀਤਾ ਜ਼ਿਕਰ, ਬੋਲੇ ਫੌਜ ਨੇ ਬੇਇਨਸਾਫੀ ਦਾ ਲਿਆ ਬਦਲਾ।
न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਖੁਸ਼ੋ ਸੰਧੂ। ਸ਼ੁਰੂਆਤ ਕਰਦੇ ਬੁਲੇਟਿਨ ਦੀ। ਬੰਦੀ ਛੋੜ ਦਿਵਸ ਤੇ ਬੰਦੀ ਸਿੰਘਾਂ ਦਾ ਮੁੱਦਾ ਉੱਠਿਆ ਹੈ ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਧਾਲੀਵਾਲ ਨੇ ਇਹ ਰਿਹਾਈ ਮੰਗੀ ਹੈ ਬੰਦੀ ਸਿੰਘਾਂ ਦੀ, ਜਿਨ੍ਹਾਂ ਨੇ ਵੀ ਉਹਨਾਂ ਕਿਹਾ ਹੈ ਕਿ ਆਪਣੀ ਸਜ਼ਾ ਪੂਰੀ ਕੀਤੀ ਹੈ, ਉਹ ਰਿਹਾਅ ਹੋਣੇ ਚਾਹੀਦੇ ਨੇ, ਉਹ ਰਿਹਾਅ ਹੋਣ। ਤਾਂ ਬੰਦੀ ਸਿੰਘਾਂ ਦੇ ਸਮੇਤ ਜਿਸ ਨੇ ਵੀ ਸਜ਼ਾ ਪੂਰੀ ਕੀਤੀ ਹੋਵੇ ਤਾਂ ਉਸ ਦੀ ਰਿਹਾਈ ਹੋਵੇ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦੇ ਲਈ ਲਗਾਤਾਰ ਮੰਗ ਉੱਠ ਰਹੀ ਹੈ। ਬੀਜੇਪੀ ਲੀਡਰ RP Singh ਨੇ ਵੀ ਦੱਸ ਦਿੱਤਾ ਕਿ ਭੁੱਲਰ ਦੀ ਰਿਹਾਈ ਦੀ ਮੰਗ ਕੀਤੀ ਹੈ ਔਰ ਹੁਣ ਕੁਲਦੀਪ ਧਾਲੀਵਾਲ ਜੋ ਕਿ ਮੰਤਰੀ ਵੀ ਰਹੇ ਔਰ ਵਿਧਾਇਕ ਵੀ ਨੇ ਪੰਜਾਬ ਦੇ, ਔਰ ਉਹਨਾਂ ਦੇ ਵੱਲੋਂ ਮੁੱਦਾ ਚੁੱਕਿਆ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਹੈ ਉਹ ਹੋਣੀ ਚਾਹੀਦੀ ਹੈ। ਤਾਂ ਲਗਾਤਾਰ SGPC ਹੋਣ ਜਾਂ ਫਿਰ ਹਰ ਕੋਈ ਕਹਿ ਲਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਪੁਰਜ਼ੋਰ ਮੰਗ ਜਿਹੜੀ ਹੈ ਲਗਾਤਾਰ ਉੱਠ ਰਹੀ ਹੈ ਔਰ ਬਹੁਤ ਵਾਰ ਸੰਸਦ ਦੇ ਵਿੱਚ ਵੀ ਇਹ ਮੁੱਦਾ ਗੂੰਜਿਆ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਔਰ ਨਾਲ ਹੀ ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਵੀ ਦਿਖਾ ਰਹੇ ਹਾਂ ਕਿ ਕੌਣ-ਕੌਣ ਹੈ ਬੰਦੀ ਸਿੰਘ। ਸਭ ਤੋਂ ਪਹਿਲਾਂ ਜ਼ਿਕਰ ਜਿਹੜਾ ਹੈ ਉਹ ਹੁੰਦਾ ਹੈ ਔਰ ਬਲਵੰਤ ਸਿੰਘ ਰਾਜੋਆਣਾ ਦਾ ਔਰ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਜਿਨ੍ਹਾਂ ਦਾ ਜ਼ਿਕਰ ਕੀਤਾ ਗਿਆ। ਹਾਲ ਹੀ ਦੇ ਵਿੱਚ RP Singh ਨੇ ਮੰਗ ਕੀਤੀ ਔਰ ਗੁਰਦੀਪ ਸਿੰਘ ਖਹਿਰਾ, ਜਗਤਾਰ ਸਿੰਘ ਹਵਾਰਾ ਬੰਦੀ ਸਿੰਘ ਨੇ ਜਿਨ੍ਹਾਂ ਦੇ ਵੱਲੋਂ ਆਪਣੀ ਸਜ਼ਾ ਜਿਹੜੀ ਹੈ ਉਹ ਪੂਰੀ ਕੀਤੀ ਗਈ ਔਰ ਵਾਰ-ਵਾਰ ਕਿਹਾ ਜਾਂਦਾ ਹੈ ਕਿ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਜਗਤਾਰ ਸਿੰਘ ਤਾਰਾ, ਪਰਮਜੀਤ ਸਿੰਘ ਭਿਉਰਾ, ਲਖਵਿੰਦਰ ਸਿੰਘ ਲੱਖਾ, ਗੁਰਮੀਤ ਸਿੰਘ ਔਰ ਸ਼ਮਸ਼ੇਰ ਸਿੰਘ, ਤਾਂ ਇਹ ਸਾਰੇ ਬੰਦੀ ਸਿੰਘ ਨੇ।
ਬਿਲਕੁਲ, ਦੇਖੋ, ਮੈਂ ਤੇ ਪਹਿਲੇ ਦਿਨ ਤੋਂ ਹੀ ਹਾਂ, ਮੈਂ ਤੇ ਇਹ ਤੋਂ ਵੀ ਅੱਗੇ ਜਾਂਦਾ, ਇਕੱਲੇ ਬੰਦੀ ਸਿੱਖ ਨਹੀਂ। ਮੈਂ ਤੇ ਇਹ ਗੱਲ ਮਤਲਬ ਕਹਿਣਾ ਹੁੰਦਾ ਕਿ ਭਾਰਤ ਦੀਆਂ ਜੇਲ੍ਹਾਂ ਦੇ ਵਿੱਚ ਜਿੰਨੇ ਵੀ ਲੋਕ ਜਿਨ੍ਹਾਂ ਨੇ ਸਜ਼ਾ ਭੁਗਤ ਲਈ, ਜਿਨ੍ਹਾਂ ਨੂੰ ਕੋਰਟ ਕਚਹਿਰੀਆਂ ਨੇ, ਹਾਈ ਕੋਰਟਾਂ ਨੇ, ਸੁਪਰੀਮ ਕੋਰਟਾਂ ਨੇ ਉਹਨਾਂ ਦੇ ਜੁਰਮ ਦੀ ਸਜ਼ਾ ਦਿੱਤੀ ਸੀਗੀ, ਜਿਨ੍ਹਾਂ ਜਿਨ੍ਹਾਂ ਨੇ ਵੀ ਸਜ਼ਾ ਮਤਲਬ ਭੁਗਤ ਲਈ ਹੈ ਬੰਦੀ ਸਿੰਘਾਂ ਦੇ ਸਮੇਤ, ਅੱਜ ਇਹ ਵੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੇ ਸਭ ਦੀ ਰਿਹਾਈ ਕਰੇ, ਕਿਉਂਕਿ ਉਹਨਾਂ ਨੇ ਕਾਨੂੰਨ ਅਨੁਸਾਰ ਆਪਣੀ ਸਜ਼ਾ ਭੁਗਤ ਲਈ ਹੈ। ਇਹ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਡੱਕ ਕੇ ਰੱਖਣਾ ਜਿਹੜਾ ਉਹ ਠੀਕ ਨਹੀਂਗਾ। ਦੀਵਾਲੀ ਦੇ ਮੌਕੇ ਤੇ ਇਹ ਵੀ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਅਰਦਾਸ ਹੈ ਕਿ ਉਹਨਾਂ ਸਭ ਬੰਦੀ ਜੇਲ੍ਹਾਂ ਦੇ ਵਿੱਚ ਜਿਹੜੇ ਬੈਠੇ ਆ ਸਭ ਨੂੰ ਰਿਹਾ ਕਰੇ।
ਤਾਂ ਇਹ ਮੰਗ ਕੀਤੀ ਹੈ ਕੁਲਦੀਪ ਸਿੰਘ ਧਾਲੀਵਾਲ ਨੇ ਔਰ ਗੁਰਚਰਨ ਸਿੰਘ ਗਰੇਵਾਲ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਐਸਜੀਪੀਸੀ ਮੈਂਬਰ ਨੇ। ਗਰੇਵਾਲ ਸਾਹਿਬ, ਕੁਲਦੀਪ ਧਾਲੀਵਾਲ ਅੱਜ ਹਰਿਮੰਦਰ ਸਾਹਿਬ ਪਹੁੰਚੇ, ਮੱਥਾ ਟੇਕਿਆ ਉਹਨਾਂ ਨੇ ਔਰ ਬਤੌਰ ਅਸੀਂ ਵਿਧਾਇਕ ਕਹਿ ਲਈਏ, ਬਤੌਰ ਇੱਕ ਸਿੱਖ ਕਹਿ ਲਈਏ, ਉਹਨਾਂ ਨੇ ਵੀ ਕਿਹਾ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ।
ਦੇਖੋ, ਕੁਲਦੀਪ ਸਿੰਘ ਜੀ ਧਾਲੀਵਾਲ ਦਰਬਾਰ ਸਾਹਿਬ ਗਏ, ਬਤੌਰ ਇੱਕ ਸਿੱਖ ਦੇ ਨਾਤੇ ਤਾਂ ਜ਼ਰੂਰ ਉਹਨਾਂ ਨੇ ਕਿਹਾ ਹੋਣਾ, ਪਰ ਮੈਨੂੰ ਮਾਫੀ ਦੇਣਗੇ ਕਿਹਨਾ ਐਮਐਲਏ ਸਾਹਿਬ, ਉਹ ਐਮਐਲਏ ਦੇ ਤੌਰ ਤੇ ਨਹੀਂ ਕਹਿ ਸਕਦੇ ਕਿਉਂਕਿ ਉਹਨਾਂ ਨੂੰ ਪੁੱਛਣਾ ਪਏਗਾ ਕੇਜਰੀਵਾਲ ਤੋਂ। ਜਿਹੜੇ ਕੇਜਰੀਵਾਲ ਨੇ ਜਿਹੜੀ ਉਹਨਾਂ ਦੀ ਸੈਂਟੈਂਸ ਬੋਰਡ ਸੀ ਦਿੱਲੀ ਵਾਲਾ, 6 ਵਾਰ ਰਿਜੈਕਟ ਕੀਤੀ। 14 ਸਾਲ ਤੋਂ ਦਵਿੰਦਰਪਾਲ ਸਿੰਘ ਭੁੱਲਰ ਹਸਪੀਟਲ 'ਚ ਨੇ ਤੇ ਉਹਨਾਂ ਦੀ 6 ਵਾਰ ਰਿਜੈਕਟ ਕੀਤੀ ਤੇ ਉਹਨਾਂ ਦੀ ਹੀ ਸਾਡੇ ਮੰਨ ਲਓ ਸੰਘਰਸ਼ ਦੇ ਨਾਲ ਜੁੜਿਆ ਪਰਿਵਾਰ, ਬੀਬੀ ਬਰਜਿੰਦਰ ਕੌਰ ਜਿਹੜੀ ਹੈ ਐਮਐਲਏ ਜਿਹੜੀ ਹੈ ਇੱਧਰ ਤਲਵੰਡੀ ਸਾਬੋ ਵਾਲੀ ਸਾਈਡ ਤੋਂ ਆ, ਉਹਨਾਂ ਦਾ ਬਿਆਨ ਹੈ ਇਹ, ਉਹ ਕਹਿੰਦੇ ਵੀ ਜੇ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਤਾ ਤੇ ਸਾਨੂੰ ਹਿੰਦੁਸਤਾਨ 'ਚ ਵੋਟਾਂ ਨਹੀਂ ਪਾਉਣੀਆਂ। ਸੋ ਹੁਣ ਇਹ ਜਿਹੜੇ ਧਾਲੀਵਾਲ ਸਾਹਿਬ ਆ, ਇਹ ਇੱਕ ਸਿੱਖ ਹੋਣ ਦੇ ਨਾਤੇ ਤਾਂ ਕਹਿ ਸਕਦੇ ਆ, ਪਰ ਪਾਰਟੀ ਦੇ ਤੌਰ ਤੇ ਨਹੀਂ ਕਹਿ ਸਕਦੇ, ਕਿਉਂਕਿ ਇਹਨਾਂ ਨੇ ਜਿਹੜਾ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਨਾ ਕਰਨੀ, ਉਹ ਦੇ ਵਿੱਚ ਸਭ ਤੋਂ ਵੱਡਾ ਰੋੜਾ ਤਾਂ ਰਹੇ ਨੇ ਕੇਜਰੀਵਾਲ ਸਾਹਿਬ। ਹੁਣ ਕੀ ਕੇਜਰੀਵਾਲ ਸਾਹਿਬ ਨੂੰ ਪੁੱਛ ਕੇ ਇਹ ਗੱਲ ਬਿਆਨ ਦੇ ਰਹੇ ਨੇ ਜਾਂ ਆਪਣੇ ਤੌਰ ਤੇ ਦੇ ਰਹੇ ਨੇ? ਅੱਗੇ ਵਿਚਾਰੇ ਉਹ ਤਾਂ ਬੜੀ ਮਾਰ ਦੇ ਹੇਠ ਨੇ, ਉਹਨਾਂ ਤੋਂ ਮੰਤਰਾਲਾ ਖੋਹ ਲਿਆ, ਮਾੜੀ ਗੱਲ ਕੀਤੀ, ਤੇ ਅੱਜ ਉਹ ਇਹ ਬਿਆਨ ਦੇ ਰਹੇ ਨੇ, ਕਿਤੇ ਹੋਰ ਨਹੀਂ ਵੱਡਾ ਉਹਨਾਂ ਤੇ ਕੋਈ ਐਕਸ਼ਨ ਪਾਰਟੀ ਕਰ ਦਿੰਦੀ। ਪਾਰਟੀ ਤੋਂ ਜ਼ਰੂਰ ਪੁੱਛ ਲੈਣ ਤੇ ਬੀਬੀ ਬਰਜਿੰਦਰ ਕੌਰ ਨੂੰ ਵੀ ਪੁੱਛਣ ਕਿ ਫੇਰ ਕੱਲ ਨੂੰ ਕੋਈ ਗੱਲ ਆ ਗਈ ਕਿ ਬਾਹਰਲੇ ਸਿੱਖ ਜਿਹੜੇ ਦੇਸ਼ ਦੇ ਵਾਸੀ ਆ, ਉਹਨਾਂ ਨੇ ਜੇ ਵੋਟ ਨਾ ਪਾਈ ਤੇ ਫਿਰ ਇਹਨਾਂ ਦੇ ਸਿਰ ਨਾਲ ਕੋਈ ਕੱਲ ਨੂੰ ਜੁਰਮ ਆ ਜਾਵੇ। ਤੋ ਜੇ ਇੱਕ ਸਿੱਖ ਹੋਣ ਦੇ ਨਾਤੇ ਜਿਹੜੀ ਗੱਲ ਕੀਤੀ ਉਹਦਾ ਮੈਂ ਸਤਿਕਾਰ ਕਰਦਾ ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਗਰੇਵਾਲ ਸਾਹਿਬ। ਹਾਲਾਂਕਿ ਇਸ ਨੂੰ ਲੈ ਕੇ ਰਿਐਕਸ਼ਨ ਜਿਹੜਾ ਹੈ ਅਸੀਂ ਜ਼ਰੂਰ ਲਵਾਂਗੇ ਆਮ ਆਦਮੀ ਪਾਰਟੀ ਦਾ, ਇਸ ਤੇ ਕੀ ਕੁਝ ਕਹਿਣਾ ਹੈ, ਕਿਉਂਕਿ ਐਸਜੀਪੀਸੀ ਮੈਂਬਰ ਇਹ ਕਹਿ ਰਹੇ ਸਨ ਕਿ ਬਤੌਰ ਇੱਕ ਸਿੱਖ ਦੇ ਨਾਤੇ ਤਾਂ ਉਹ ਜ਼ਰੂਰ ਮੰਗ ਕਰ ਰਹੇ ਹੋਣਗੇ ਕਿ ਬੰਦੀ ਸਿੰਘ ਰਿਹਾ ਹੋ ਜਾਣ, ਪਰ ਉਹਨਾਂ ਦੀ ਪਾਰਟੀ ਦਾ ਇਹ ਸਟੈਂਡ ਨਹੀਂ ਹੈ। ਤਾਂ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਦਾ ਮੁੱਦਾ ਉੱਠਿਆ ਹੈ ਤਾਂ ਗੁਰਚਰਨ ਸਿੰਘ ਗਰੇਵਾਲ ਸਾਡੇ ਨਾਲ ਜੁੜੇ ਐਸਜੀਪੀਸੀ ਮੈਂਬਰ, ਉਹ ਇਹ ਕਹਿ ਰਹੇ ਨੇ ਕਿ ਪਾਰਟੀ ਦਾ ਸਟੈਂਡ ਨਹੀਂ ਹੈ, ਕਿਉਂਕਿ 6 ਵਾਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਨੂੰ ਲੈ ਕੇ ਜੋ ਮੰਗ ਉੱਠੀ ਹੈ, ਕਹਿ ਲਈਏ ਕਿ ਲਿਖਤੀ ਤੌਰ ਤੇ ਜੋ ਭੇਜੀ ਗਈ ਅਪੀਲ, ਉਸ ਨੂੰ ਉਹਨਾਂ ਨੇ ਖਾਰਜ ਕੀਤਾ ਹੈ, ਕਿਉਂਕਿ ਦਿੱਲੀ ਸਰਕਾਰ ਦੇ ਕੋਲ ਹੀ ਇਸ ਦਾ ਅਧਿਕਾਰ ਹੈ, ਜੋ ਹੁਣ ਤੱਕ ਕਿਉਂਕਿ ਲਗਾਤਾਰ ਜ਼ਿਕਰ ਹੁੰਦਾ ਆਇਆ ਹੈ ਕਿ ਆਖਿਰਕਾਰ ਕਿਹੜੇ-ਕਿਹੜੇ ਪੱਧਰ ਤੇ ਸਮੱਸਿਆ ਅੜੀ ਹੋਈ ਹੈ, ਬਣੀ ਹੋਈ ਹੈ। ਜੇਕਰ ਬੰਦੀ ਸਿੰਘਾਂ ਦੀ ਇਹਨਾਂ ਦੀ ਰਿਹਾਈ ਹੋਣੀ ਹੈ, ਜਿਨ੍ਹਾਂ ਦਾ ਅਸੀਂ ਲਗਾਤਾਰ ਜ਼ਿਕਰ ਕਰ ਰਹੇ ਹਾਂ, ਇਹ 9 ਬੰਦੀ ਸਿੰਘ ਨੇ ਜਿਨ੍ਹਾਂ ਦੀ ਰਿਹਾਈ ਨੂੰ ਲੈ ਕੇ ਦੱਸਦੇ ਕਿ ਪਿਛਲੇ ਸਮਿਆਂ ਦੇ ਵਿੱਚ ਮੋਹਾਲੀ ਦੇ ਵਿੱਚ ਵੀ ਪੱਕਾ ਮੋਰਚਾ ਜਿਹੜਾ ਹੈ ਉਹ ਲੱਗਿਆ ਔਰ ਵੱਡੇ ਪੱਧਰ ਤੇ ਮੰਗ ਜਿਹੜੀ ਹੈ ਉੱਠਦੀ ਰਹੀ ਹੈ। ਔਰ ਸਮੇਂ-ਸਮੇਂ ਤੇ ਦੱਸਦੀਏ ਕਿ ਇਸ ਨੂੰ ਲੈ ਕੇ ਜਿੱਥੇ ਚਰਚਾ ਹੁੰਦੀ ਹੈ ਤਾਂ ਉੱਥੇ ਹੀ ਕੁਝ ਐਲਾਨ ਵੀ ਹੋਏ। ਪਿਛਲੇ ਸਮਿਆਂ ਦੇ ਵਿੱਚ ਐਲਾਨ ਜਿਹੜਾ ਹੈ ਕੀਤਾ ਪੀਐਮ ਨਰਿੰਦਰ ਮੋਦੀ ਨੇ, 2019 ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਗੁਰੂ ਨਾਨਕ ਬਰਥਡੇ ਦੇ ਮੌਕੇ ਤੇ, ਗੁਰਪੁਰਬ ਦੇ ਮੌਕੇ ਤੇ, ਉਸ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਦਾ ਵੀ ਜ਼ਿਕਰ ਸੀ।
ਔਰ ਬਲਵੰਤ ਸਿੰਘ ਰਾਜੋਆਣਾ ਨੂੰ ਲੈ ਕੇ ਲਗਾਤਾਰ ਜਿਹੜੀਆਂ ਅਸੀਂ ਕਹਿ ਸਕਦੇ ਕੋਸ਼ਿਸ਼ਾਂ ਐਸਜੀਪੀਸੀ ਦੇ ਵੱਲੋਂ ਵੀ ਕੀਤੀਆਂ ਗਈਆਂ ਔਰ ਇਹ ਵੀ ਮੰਗ ਉੱਠ ਰਹੀ ਹੈ ਕਿ ਜਾਂ ਤਾਂ ਉਹਨਾਂ ਨੂੰ ਐਲਾਨ ਕਰ ਦਿੱਤਾ ਜਾਵੇ ਫਾਂਸੀ ਨੂੰ ਲੈ ਕੇ ਜਾਂ ਇੱਕ ਪਾਸੇ ਕਰ ਦਿੱਤਾ ਜਾਵੇ, ਪਰ ਇਸ ਤਰ੍ਹਾਂ ਲਗਾਤਾਰ ਸਜ਼ਾ ਉਹ ਭੁਗਤ ਰਹੇ ਨੇ। ਅੱਗੇ ਵਧਾਂਗੇ ਤਾਂ ਦੀਵਾਲੀ ਦਾ ਤਿਉਹਾਰ ਹੈ, ਕੱਲ ਵੀ ਦੀਵਾਲੀ ਮਨਾਈ ਗਈ ਔਰ ਅੱਜ ਵੀ ਦੀਵਾਲੀ ਮਨਾਈ ਜਾਏਗੀ, ਮਨਾਈ ਜਾ ਰਹੀ ਹੈ। ਰੌਣਕਾਂ ਨੇ ਬਾਜ਼ਾਰ ਦੇ ਵਿੱਚ, 2 ਦਿਨ ਦੀ ਇਸ ਵਾਰ ਦੀਵਾਲੀ ਹੈ, ਬੰਦੀ ਛੋੜ ਦਿਵਸ ਹੈ ਅੱਜ। ਤਾਂ ਪੰਜਾਬ ਦੇ ਵਿੱਚ ਦੀਵਾਲੀ ਦਾ ਜਸ਼ਨ ਹੈ ਔਰ ਪੰਜਾਬ ਦੇ ਕਈ ਸ਼ਹਿਰਾਂ 'ਚ ਦੱਸਦੀ ਕਿ ਅੱਜ ਦੀਵਾਲੀ ਮਨਾਈ ਜਾ ਰਹੀ ਹੈ। ਬਾਜ਼ਾਰਾਂ ਦੇ ਵਿੱਚ ਰੌਣਕਾਂ ਨਜ਼ਰ ਆ ਰਹੀਆਂ ਨੇ ਔਰ 2 ਦਿਨ ਦੀਵਾਲੀ ਪਿਛਲੇ ਸਾਲ ਵੀ ਮਨਾਈ ਗਈ ਔਰ ਇਸ ਵਾਰ ਵੀ ਤਰੀਕਾਂ ਨੂੰ ਲੈ ਕੇ ਬੇਸ਼ੱਕ ਚਰਚਾਵਾਂ ਚੱਲੀਆਂ, ਬੇਤ ਕੰਫਿਊਜ਼ਨ ਹੋਈ ਔਰ ਲੋਕ ਜਿਹੜੇ ਨੇ ਉਹ ਇਹ ਕਹਿ ਰਹੇ ਨੇ, ਅਮੂਮਨ ਤੌਰ ਤੇ ਜੋ ਗੱਲਬਾਤ ਸਾਹਮਣੇ ਆਈ ਕਿ 2 ਦਿਨ ਹੀ ਅਸੀਂ ਫਿਰ ਦੀਵਾਲੀ ਮਨਾਵਾਂਗੇ ਜੇਕਰ ਡੇਟ ਇੱਕ ਫਾਈਨਲ ਨਹੀਂ ਹੋ ਰਹੀ ਹੈ, ਫਿਕਸ ਨਹੀਂ ਹੋ ਰਹੀ। ਔਰ ਕਈਆਂ ਦਾ ਮੰਨਣਾ ਸੀ ਕਿ ਨਹੀਂ, ਅਸੀਂ ਤਾਂ 20 ਤਰੀਕ ਨੂੰ ਹੀ ਦੀਵਾਲੀ ਮਨਾਉਣੀ ਹੈ ਔਰ ਕਈਆਂ ਦਾ ਕਹਿਣਾ ਸੀ ਕਿ ਅਸੀਂ 21 ਨੂੰ ਹੀ ਦੀਵਾਲੀ ਮਨਾਵਾਂਗੇ ਕਿਉਂਕਿ ਉਸ ਦਿਨ ਹੀ ਦੀਵਾਲੀ ਔਰ ਬੰਦੀ ਛੋੜ ਦਿਵਸ ਹੈ। ਕਿਉਂਕਿ ਦੋ ਤਰਕ ਜਿਹੜੇ ਨੇ, ਜੇਕਰ ਖਾਸ ਤੌਰ ਤੇ ਗੱਲ ਕੀਤੀ ਜਾਵੇ ਪੰਡਿਤ ਜਿਨ੍ਹਾਂ ਦੇ ਨਾਲ ਗੱਲਬਾਤ News18 Punjab ਨੇ ਵੀ ਕੀਤੀ ਹੈ, ਤਾਂ ਵੱਖੋ ਵੱਖ ਦੋ ਤਰਕ ਜਿਹੜੇ ਨੇ ਉਹ ਸਾਹਮਣੇ ਆਉਂਦੇ ਰਹੇ। ਯਾਨੀ ਕਿ ਇੱਕ ਜਿਹੜੀ ਤਿਥੀ ਹੈ ਉਹ ਪੰਡਿਤਾਂ ਨੇ ਨਹੀਂ ਦਿੱਤੀ, ਤਾਂ ਜਿਸ ਤੋਂ ਬਾਅਦ ਕੰਫਿਊਜ਼ਨ ਜਿਹੜੀ ਹੈ ਉਹ ਜ਼ਰੂਰ ਹੋਈ ਹੈ ਔਰ ਉਸ ਤੋਂ ਬਾਅਦ ਅੱਜ ਵੀ ਦੀਵਾਲੀ ਇਸੇ ਦੇ ਚੱਲਦੇ ਮਨਾਈ ਜਾ ਰਹੀ ਹੈ। ਔਰ ਹੁਣ ਕੀ ਕੁਝ ਰੌਣਕਾਂ ਨੇ, ਅਸੀਂ ਸਿੱਧਾ ਵੱਖੋ ਵੱਖ ਸ਼ਹਿਰਾਂ ਤੋਂ ਦਿਖਾਵਾਂਗੇ ਆਪਣੇ ਦਰਸ਼ਕਾਂ ਨੂੰ ਔਰ ਸਿੱਧਾ ਰੁਖ ਕਰਦੇ ਹਾਂ, ਸਾਡੇ ਨਾਲ ਲੁਧਿਆਣਾ ਤੋਂ ਰਜਿੰਦਰ ਜੁੜ ਰਹੇ ਨੇ। ਲੁਧਿਆਣਾ ਦੇ ਵਿੱਚ ਵੀ ਖਾਸੀ ਰੌਣਕ ਜਿਹੜੀ ਹੈ ਉਹ ਵੇਖਣ ਨੂੰ ਮਿਲ ਰਹੀ ਹੈ, ਬਾਜ਼ਾਰ ਅਸੀਂ ਵੇਖ ਰਹੇ ਹਾਂ ਪਿੱਛੇ ਹੈ ਮੌਜੂਦ, ਔਰ ਕਿੰਨੀ ਕੁ ਰੌਣਕ ਅੱਜ ਹੈ ਕਿਉਂਕਿ ਅੱਜ ਵੀ ਦੀਵਾਲੀ ਮਨਾਈ ਜਾ ਰਹੀ ਹੈ। ਰਜਿੰਦਰ।
ਆ ਦੇਖੋ, ਬਿਲਕੁਲ ਗੁਰਜੋਤ, ਬਾਜ਼ਾਰਾਂ ਦੀ ਗੱਲ ਕਰੀਏ ਤਾਂ ਰੌਣਕਾਂ ਕਿ ਲਗਾਤਾਰ ਬਾਜ਼ਾਰ ਜਿਹੜੇ ਨੇ ਉਹ ਸਜੇ ਹੋਏ ਦਿਖਾਈ ਦੇ ਰਹੇ ਨੇ। ਦੀਵਾਲੀ ਨੂੰ ਲੈ ਕੇ ਲੋਕ ਖਰੀਦਦਾਰੀ ਕਰਦੇ ਹੋਏ ਨਜ਼ਰ ਆ ਰਹੇ ਨੇ, ਪਰ ਅਸੀਂ
ਦੇ ਵਿੱਚ ਮੋਬਾਈਲ ਮਾਰਕੀਟ ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ ਔਰ ਇਹ ਤਸਵੀਰਾਂ ਦਿਖਾਉਣ ਦਾ ਯਤਨ ਕਰ ਰਹੇ ਹਾਂ ਕਿ ਲੋਕਾਂ ਦੇ ਵਿੱਚ ਜਿੱਥੇ ਘਰਾਂ ਦੀ ਸਜਾਵਟ ਦੇ ਸਮਾਨ ਖਰੀਦਣ ਲਈ ਐਕਸਾਈਟਮੈਂਟ ਆ, ਤਾਂ ਉੱਥੇ ਹੀ ਆਪਣੇ ਜਿਹੜੇ ਸਾਕ ਸੰਬੰਧੀ ਰਿਸ਼ਤੇਦਾਰਾਂ ਨੂੰ ਜਿਹੜੇ ਗਿਫਟ ਦੇਣੇ ਨੇ, ਖਾਸ ਕਰ ਮੋਬਾਈਲ ਫੋਨ ਨੇ, ਤਾਂ ਉਹ ਵੀ ਜਿਹੜੀ ਖਰੀਦਦਾਰੀ ਲਗਾਤਾਰ ਜਿਹੜੀ ਆ ਉਹ ਜਾਰੀ ਆ। ਤਾਂ ਦੇਖਿਆ ਜਾ ਸਕਦਾ ਦੁਕਾਨਾਂ ਦੇ ਅੰਦਰ ਰਸ਼ ਜਿਹੜਾ ਜ਼ਰੂਰ ਦੇਖਣ ਨੂੰ ਮਿਲ ਰਿਹਾ। ਹਾਲਾਂਕਿ ਮਾਰਕੀਟ ਇਹ ਮੋਬਾਈਲ ਮਾਰਕੀਟ ਹੈ ਤੇ ਮੋਬਾਈਲ ਮਾਰਕੀਟ ਦੇ ਵਿੱਚ ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਜਿਹੜਾ ਰਸ਼ ਜਿਹੜਾ ਜ਼ਰੂਰ ਦੇਖਣ ਨੂੰ ਮਿਲ ਰਿਹਾ ਤੇ ਲੋਕ ਖਰੀਦਦਾਰੀ ਕਰਨ ਦੇ ਲਈ ਪਹੁੰਚੇ ਨੇ ਔਰ ਵੱਖ-ਵੱਖ ਕਈ ਕਿਹਾ ਜਾ ਸਕਦਾ ਕਿ ਜਿਹੜੇ ਮੋਬਾਈਲ ਨੇ ਉਹ ਖਰੀਦੇ ਜਾ ਰਹੇ ਨੇ। ਤਾਂ ਇਹ ਕਿਹਾ ਜਾ ਸਕਦਾ ਕਿ ਫਿਲਹਾਲ ਦੇ ਲਈ ਜਿਹੜੇ ਲੋਕ ਨੇ ਉਹ ਕਿਤੇ ਨਾ ਕਿਤੇ ਐਕਸਾਈਟਮੈਂਟ ਉਹਨਾਂ ਦੀ ਜ਼ਰੂਰ ਜਿਹੜੀ ਆ ਦੇਖਣ ਨੂੰ ਮਿਲ ਰਹੀ ਹੈ। ਤਾਂ ਦੁਕਾਨਦਾਰ ਨੇ ਗੱਲਬਾਤ ਕਰਾਂਗੇ। ਸਰ, ਕਿਸ ਤਰੀਕੇ ਦੇ ਨਾਲ ਦੀਵਾਲੀ ਦਾ ਤਿਉਹਾਰ, ਕਿਉਂਕਿ ਆਮ ਤੌਰ ਤੇ ਲੋਕ ਘਰਾਂ ਦੀ ਸਜਾਵਟ ਦੇ ਲਈ ਸਮਾਨ ਖਰੀਦਦੇ ਨੇ, ਇੱਥੇ ਮੋਬਾਈਲਾਂ ਦੀ ਦੁਕਾਨਾਂ ਦੇ ਸਾਡੇ ਰਸ਼ ਲੱਗੇ।
ਇਹ ਇੰਡੀਅਨ
ਤੇ ਮੌਕਾ ਦੇਖਣ ਨੂੰ ਮਿਲਦਾ, ਕਾਫੀ ਰੌਣਕ, ਪੂਰੇ ਬਾਜ਼ਾਰ ਤੋਂ ਵੱਡੀ ਵੱਡੀ ਰੌਣਕ ਮਿਲਦੀ ਹੈ ਸਾਰਿਆਂ ਨੂੰ। ਅੱਛਾ, ਲੋਕ ਕਿਹੜੇ ਕਿਹੜੇ ਮੋਬਾਈਲ, ਕਿਹੜੇ ਕਿਹੜੇ ਇਸ ਵੇਲੇ ਮੋਬਾਈਲ ਖਰੀਦਣ ਆਏ?
ਸੋ ਬਿਲਕੁਲ ਰਜਿੰਦਰ ਸਾਡੇ ਸਹਿਯੋਗੀ ਗੱਲਬਾਤ ਕਰ ਰਹੇ ਨੇ। ਬੇਸ਼ੱਕ ਮੋਬਾਈਲ ਖਰੀਦਣਾ ਹੋਵੇ, ਗੱਡੀਆਂ, ਕਾਰਾਂ ਜਾਂ ਫਿਰ ਮੋਟਰਸਾਈਕਲ, ਤਾਂ ਕੋਈ ਵੀ ਵਾਹਨ ਹੋਵੇ ਜਾਂ ਫਿਰ ਸੋਨਾ ਚਾਂਦੀ ਹੋਵੇ, ਦੇਖੋ ਦੀਵਾਲੀ ਦੇ ਮੌਕੇ ਤੇ ਹਰ ਇੱਕ ਨੂੰ ਲੱਗਦਾ ਹੈ ਕਿ ਉਹਨਾਂ ਦੇ ਵੱਲੋਂ ਇਸ ਤਰੀਕੇ ਖਰੀਦਦਾਰੀ ਕੀਤੀ ਜਾਵੇਗੀ ਔਰ ਸ਼ੁਭ ਵੀ ਮੰਨਿਆ ਜਾਂਦਾ ਹੈ, ਕਿਉਂਕਿ ਨਵੀਆਂ ਚੀਜ਼ਾਂ ਜਿਹੜੀਆਂ ਘਰ ਦੇ ਵਿੱਚ ਆਉਂਦੀਆਂ ਨੇ ਔਰ ਉਸ ਨੂੰ ਲੈ ਕੇ ਫਿਰ ਪੂਜਾ ਹੁੰਦੀ ਹੈ। ਤਾਂ ਬਾਜ਼ਾਰਾਂ ਦੇ ਵਿੱਚ ਰੌਣਕਾਂ ਨੇ। ਕੱਲ ਵੀ ਸੈਲੀਬ੍ਰੇਸ਼ਨ ਹੋਇਆ ਹੈ ਦੀਵਾਲੀ ਦਾ ਵੱਡੇ ਪੱਧਰ ਤੇ। ਲੋਕਾਂ ਨੇ ਦੱਸ ਦਈਏ ਕਿ ਰਾਤ ਨੂੰ ਪਟਾਕੇ ਵੀ ਚਲਾਏ ਨੇ ਔਰ ਇਨਫੈਕਟ ਜਿਹੜਾ AQI ਹੈ, ਏਅਰ ਕੁਆਲਿਟੀ ਇੰਡੈਕਸ, ਉਹ ਵੀ ਦੱਸਦਾ ਹੈ ਕਿ ਕਿਸ ਤਰੀਕੇ ਪਟਾਕੇ ਜਿਹੜੇ ਨੇ ਉਹ ਚੱਲੇ ਨੇ। ਹਾਲਾਂਕਿ ਖੁਸ਼ੀਆਂ ਜ਼ਰੂਰ ਮਨਾਈਆਂ ਗਈਆਂ, ਰੌਣਕ ਜਿਹੜੀ ਹੈ ਜ਼ਰੂਰ ਨਜ਼ਰ ਆਈ ਔਰ ਅੱਜ ਵੀ ਉਸੇ ਤਰੀਕੇ ਬਾਜ਼ਾਰਾਂ ਦੇ ਵਿੱਚ ਰੌਣਕ ਹੈ। ਵੱਡੀ ਗਿਣਤੀ ਦੇ ਵਿੱਚ ਲੋਕ, ਚਹਿਲ ਪਹਿਲ ਜਿਹੜੀ ਹੈ ਬਾਜ਼ਾਰਾਂ 'ਚ ਨਜ਼ਰ ਆ ਰਹੀ ਹੈ। ਵੱਡੀ ਗਿਣਤੀ 'ਚ ਲੋਕ ਘਰਾਂ 'ਚੋਂ ਨਿਕਲ ਰਹੇ ਨੇ, ਖਰੀਦਦਾਰੀ ਕਰ ਰਹੇ ਨੇ ਔਰ ਇਸੇ ਦੇ ਚੱਲਦੇ ਸ਼ਾਮ ਨੂੰ ਉਸੇ ਤਰੀਕੇ ਦੱਸ ਦਈਏ ਕਿ ਅੱਜ ਦੀਵੇ ਬਾਲੇ ਜਾਣਗੇ, ਘਰ ਦੇ ਵਿੱਚ ਪੂਜਾ ਅਰਚਨਾ ਹੋਏਗੀ ਔਰ ਨਾਲ ਹੀ ਰੌਣਕਾਂ ਹੁਣ ਬਾਜ਼ਾਰ ਦੇ ਵਿੱਚ ਇਸੇ ਦੇ ਚੱਲਦੇ ਨਜ਼ਰ ਆ ਰਹੀਆਂ ਨੇ। ਤਾਂ bandi chhor divas ਹੈ ਅੱਜ ਔਰ bandi chhor divas ਦੇ ਮੌਕੇ ਤੇ ਅੱਜ ਗੁਰੂ ਘਰਾਂ ਦੇ ਵਿੱਚ ਵਿਸ਼ੇਸ਼ ਰੌਣਕਾਂ ਨੇ। ਸਵੇਰੇ ਤੋਂ ਨਤਮਸਤਕ ਹੋ ਰਹੇ ਨੇ ਸ਼ਰਧਾਲੂ। ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਵੱਡੀ ਗਿਣਤੀ 'ਚ ਸੰਗਤ ਪਹੁੰਚੀ ਹੋਈ ਹੈ ਔਰ ਪਹੁੰਚ ਰਹੀ ਹੈ। ਤਾਂ ਸ਼ਾਮ ਨੂੰ ਦਰਬਾਰ ਸਾਹਿਬ ਦੇ ਵਿੱਚ ਵਿਸ਼ੇਸ਼ ਦੀਪਮਾਲਾ ਹੋਏਗੀ, ਆਤਿਸ਼ਬਾਜ਼ੀ ਕੀਤੀ ਜਾਵੇਗੀ, ਅਲੌਕਿਕ ਆਤਿਸ਼ਬਾਜ਼ੀ ਵੇਖਣ ਨੂੰ ਮਿਲੇਗੀ। bandi chhor divas ਮੌਕੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਬਰਤਨਾਂ ਦੀ ਸੇਵਾ ਵੀ ਕੀਤੀ ਹੈ ਔਰ ਦੱਸ ਦਈਏ ਕਿ ਸ਼ਾਮ ਨੂੰ 4 ਵਜੇ ਦਾ ਸਮਾਂ ਦੱਸਿਆ ਜਾ ਰਿਹਾ ਹੈ ਜਦੋਂ ਦੀਵੇ ਜਿਹੜੇ ਨੇ ਉਹ ਬਾਲੇ ਜਾਣਗੇ, ਦੀਪਮਾਲਾ ਕੀਤੀ ਜਾਵੇਗੀ। ਔਰ ਸਿੱਧਾ ਚੱਲਦੇ ਹਾਂ, ਅਮਿਤ ਸ਼ਰਮਾ ਮੇਰੇ ਸਹਿਯੋਗੀ ਇਸ ਵੇਲੇ ਸਾਡੇ ਨਾਲ ਲਾਈਵ ਮੌਜੂਦ ਨੇ, ਉਹਨਾਂ ਦਾ ਰੁਖ ਕਰਦੇ ਹਾਂ। ਅਮਿਤ, ਕੀ ਕੁਝ ਇਸ ਮੌਕੇ ਤਸਵੀਰ ਹੈ? ਹਾਲਾਂਕਿ ਬੇਹੱਦ ਵੱਡੀ ਗਿਣਤੀ ਦੇ ਵਿੱਚ ਸੰਗਤ, ਹਰ ਸਾਲ ਰਿਕਾਰਡ ਤੋੜ ਸੰਗਤ ਜਿਹੜੀ ਹੈ ਉਹ bandi chhor divas ਦੇ ਮੌਕੇ ਤੇ ਅੰਮ੍ਰਿਤਸਰ ਦੇ ਵਿੱਚ ਪਹੁੰਚਦੀ ਹੈ, ਹਰਮੰਦਰ ਸਾਹਿਬ ਨਤਮਸਤਕ ਹੁੰਦੀ ਹੈ, ਕਿਉਂਕਿ ਕਹਿੰਦੇ ਨੇ ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ।
ਜੀ ਬਿਲਕੁਲ, ਕਹਾਵਤ ਬਹੁਤ ਪੁਰਾਣੀ ਹੈ, ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ। ਸੋ ਪੰਜਾਬ ਤੋਂ ਬਾਹਰ ਜਿਹੜੇ ਲੋਕ ਰਹਿੰਦੇ ਆ, ਜੇ ਹੋਰ ਸਟੇਟਾਂ ਦੀ ਗੱਲ ਕਰੀਏ ਜਾਂ ਦੇਸ਼ਾਂ ਵਿਦੇਸ਼ਾਂ 'ਚੋਂ ਇਸ ਕਹਾਵਤ ਬਾਰੇ ਉਹਨਾਂ ਨੂੰ ਪਤਾ ਵਾ ਤੇ ਉਹ ਜ਼ਰੂਰ ਅੰਮ੍ਰਿਤਸਰ ਦੀ ਦੀਵਾਲੀ ਦੇਖਣ ਦੇ ਲਈ ਅੰਮ੍ਰਿਤਸਰ ਪੁੱਜਦੇ ਆ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੁੰਦੇ ਆ, ਕਿਉਂਕਿ ਸਿੱਖ ਸਮੁਦਾਇ ਦੇ ਵਿੱਚ ਇਸ ਦਿਨ ਨੂੰ ਦਾ ਖਾਸ ਮਹੱਤਵ ਹੈ, ਕਿਉਂਕਿ ਅੱਜ ਦੇ ਦਿਨ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੁਆਰਾ 52 ਰਾਜਾਵਾਂ ਨੂੰ ਗਵਾਲੀਅਰ ਦੇ ਕਿਲ੍ਹੇ ਚੋਂ ਆਜ਼ਾਦ ਕਰਵਾਇਆ ਸੀ ਤੇ ਸਿੱਖ ਕੌਮ ਉਸ ਦਿਨ ਤੋਂ ਹੀ ਅੱਜ ਦੇ ਦਿਵਸ ਨੂੰ ਬੰਦੀ ਛੋੜ ਦਿਵਸ ਦੇ ਰੂਪ ਦੇ ਵਿੱਚ ਮਨਾਉਂਦੀ ਹੈ। ਸੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਅਸੀਂ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਨਤਮਸਤਕ ਹੋ ਰਹੇ ਹੈ ਤੇ ਨਾਲ ਹੀ ਸ਼ਾਮ ਨੂੰ ਜਿਹੜੀ ਦੀਪਮਾਲਾ ਕੀਤੀ ਜਾਏਗੀ ਤੇ ਜਿਹੜੀ ਦਰਬਾਰ ਸਾਹਿਬ ਐਸਜੀਪੀਸੀ ਵੱਲੋਂ ਜਿਹੜੀ ਆਤਿਸ਼ਬਾਜ਼ੀ ਵੀ ਜ਼ਰੂਰ ਕੀਤੀ ਜਾਂਦੀ ਹੈ। ਇਸ ਦੇ ਲਈ ਖਾਸ ਇੰਤਜ਼ਾਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜ਼ਰੂਰ ਕੀਤੇ ਜਾਂਦੇ ਆ। ਜਿਹੜੇ ਆਸ-ਪਾਸ ਦੇ ਜਿਹੜੇ ਲੋਕ ਬਾਹਰੋਂ ਆਉਂਦੇ ਆ, ਵਿਦੇਸ਼ਾਂ ਚੋਂ ਆਉਂਦੇ ਆ ਜਾਂ ਹੋਰ ਸਟੇਟਾਂ ਚੋਂ ਆਉਂਦੇ ਆ, ਉਹਨਾਂ ਦੇ ਲਈ ਸਰਾਵਾਂ ਦੇ ਵਿੱਚ ਖਾਸ ਇੰਤਜ਼ਾਮ ਕੀਤੇ ਜਾਂਦੇ। ਸੋ ਕਈ ਦਿਨਾਂ ਤੋਂ ਇਸ ਦੀ ਤਿਆਰੀਆਂ ਦੀਵਾਲੀ ਦੀਆਂ ਜਾਂ ਬੰਦੀ ਛੋੜ ਦਿਵਸ ਦੀਆਂ ਜ਼ਰੂਰ ਸ਼ੁਰੂ ਹੋ ਜਾਂਦੀਆਂ ਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਅਗਰ ਅਸੀਂ ਗੱਲ ਕਰੀਏ ਤੇ ਕਨਫਿਊਜ਼ਨ ਲੋਕਾਂ ਦੇ ਵਿੱਚ ਜ਼ਰੂਰ ਸੀ ਕਿ 20 ਦੀ ਦੀਵਾਲੀ ਮਨਾਈਏ ਜਾਂ 21 ਦੀ ਦੀਵਾਲੀ ਮਨਾਈਏ। ਹਾਲਾਂਕਿ ਲੋਕ ਵੀ 2 ਦਿਨ ਦੀਵਾਲੀ ਮਨਾ ਰਹੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰੀਏ ਜਾਂ ਅੰਮ੍ਰਿਤਸਰ ਦੁਰਗਿਆਣਾ ਕਮੇਟੀ ਦੀ ਗੱਲ ਕਰੀਏ, ਉਹਨਾਂ ਨੇ ਪਹਿਲਾਂ ਹੀ ਇਹ ਕਹਿ ਦਿੱਤਾ ਸੀ ਕਿ ਉਹ ਦੀਵਾਲੀ ਬੰਦੀ ਛੋੜ ਦਿਵਸ 21 ਤਰੀਕ ਨੂੰ ਮਨਾਉਗੇ। ਸੋ ਸ਼ਰਧਾਲੂ ਇਸ ਜਗ੍ਹਾ ਤੇ ਜ਼ਰੂਰ ਨਤਮਸਤਕ ਹੋਣ ਲਈ ਆਏ ਆ। ਬਾਬਾ ਜੀ, ਕਿੱਥੋਂ ਆਏ ਹੋ ਤੁਸੀਂ? ਖਾਸ ਕਰਕੇ ਦੀਵਾਲੀ ਨੂੰ ਇਸ ਜਗ੍ਹਾ ਤੇ ਪੁੱਜੇ ਹੋ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਏ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਬਟਾਲੇ ਤੋਂ ਆਏ ਹਾਂ ਜੀ। ਅੱਜ ਦਾ ਦਿਨ ਬਹੁਤ ਹੀ ਇਤਿਹਾਸਕ ਦਿਨ ਹੈ ਸਾਡੇ ਵਾਸਤੇ। ਸਾਡੇ ਗੁਰੂ ਸਾਹਿਬਾਨ ਨੇ ਬੰਦੀ ਛੋੜ 52 ਰਾਜੇ ਰਿਹਾ ਕਰਾਏ ਸੀ, ਇਸ ਕਰਕੇ ਅਸੀਂ ਇਸ ਦਿਨ ਨੂੰ ਬਹੁਤ ਮਹੱਤਤਾ ਦਿੰਦੇ ਹਾਂ।
ਖਾਸ ਕਰਕੇ ਅੱਜ ਜਿਹੜੀ ਦੀਪਮਾਲਾ ਕੀਤੀ ਜਾਏਗੀ, ਆਤਿਸ਼ਬਾਜ਼ੀ ਕੀਤੀ ਜਾਏਗੀ, ਉਹ ਵੀ ਇੱਕ ਤੁਹਾਡੇ ਮਨਾਂ ਦੇ ਵਿੱਚ ਹੁੰਦਾ ਵਾ ਕਿ ਅੱਜ ਦਾ ਦਿਨ ਅਸੀਂ ਅੰਮ੍ਰਿਤਸਰ ਜਾ ਕੇ ਦੀਵਾਲੀ ਦਾ ਆਨੰਦ ਮਾਣੀਏ।
ਬਿਲਕੁਲ ਜੀ ਬਿਲਕੁਲ, ਸਾਰਿਆਂ ਦਾ ਦਿਲ ਇਦਾਂ ਹੀ ਕਰਦਾ ਵੀ ਦੀਵਾਲੀ ਕਹਿੰਦੇ ਦਾਲ ਰੋਟੀ ਘਰ ਦੀ ਤੇ ਦੀਵਾਲੀ ਅੰਮ੍ਰਿਤਸਰ ਦੀ। ਇਹ ਜੀ ਸਾਡੇ ਪੁਰਾਣਿਆਂ ਬਜ਼ੁਰਗਾਂ ਨੇ ਕਿਹਾ ਵਿਆ ਸਾਰਿਆਂ ਨੂੰ ਤੇ ਬੜਾ ਸੁਨਹਿਰੀ ਮੌਕਾ ਮਿਲਦਾ ਜਿਹੜਾ ਵੀ ਇੱਥੇ ਆ ਕੇ ਵੀ ਜਾਣੀ ਕਿ ਗੁਰੂ ਜੀ ਦੇ ਦਰਸ਼ਨ ਕਰਦਾ ਗੋਲਡਨ ਟੈਂਪਲ 'ਚ।
ਸੋ ਗੁਰੂ ਜੀ ਦੇ ਦਰਸ਼ਨ ਕਰਦਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ। ਸੋ ਖਾਸ ਕਰਕੇ ਲੋਕਾਂ ਨੂੰ ਇੰਤਜ਼ਾਰ ਜ਼ਰੂਰ ਰਹਿੰਦਾ ਵੈ ਦੀਵਾਲੀ ਦਾ, ਤਾਂ ਕਿ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਤੇ ਨਾਲ ਹੀ ਜਿਹੜੀ ਦੀਪਮਾਲਾ ਜਿਹੜੀ ਆਮ ਲੋਕਾਂ ਵੱਲੋਂ ਕੀਤੀ ਜਾਂਦੀ ਹੈ, ਇਸ ਦੇ ਨਾਲ ਆਤਿਸ਼ਬਾਜ਼ੀ ਜਿਹੜੀ ਕੀਤੀ ਜਾਂਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰੀਏ ਤੇ ਇੰਤਜ਼ਾਮਾਤ ਪੂਰੀ ਤਰ੍ਹਾਂ ਨਾਲ ਵਧੀਆ ਕੀਤੇ ਜਾਂਦੇ ਆ ਸ਼ਰਧਾਲੂਆਂ ਦੇ ਲਈ, ਕਿਉਂਕਿ ਵੱਡੀ ਤਾਦਾਦ ਦੇ ਵਿੱਚ ਸ਼ਰਧਾਲੂ ਜਿਹੜੇ ਨਤਮਸਤਕ ਹੋਣ ਲਈ ਪੁੱਜਦੇ ਆ। ਸੋ ਉਹਨਾਂ ਨੂੰ ਕੋਈ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਏ, ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਏ, ਇਸ ਲਈ ਇਸ ਤੋਂ ਪਹਿਲਾਂ ਹੀ ਸ਼੍ਰੋਮਣੀ ਕਮੇਟੀ ਦੁਆਰਾ ਮੀਟਿੰਗਾਂ ਕੀਤੀਆਂ ਜਾਂਦੀਆਂ ਤੇ ਉਹਨਾਂ ਦੇ ਰਹਿਣ ਦਾ ਅਤੇ ਜਿਹੜੇ ਲੰਗਰ ਦਾ ਖਾਸ ਇੰਤਜ਼ਾਮ ਵੀ ਕੀਤੇ ਜਾਂਦੇ ਆ। ਜੀ।
ਸੋ ਬਿਲਕੁਲ ਵਾਕਈ ਹੀ, ਔਰ ਰੌਣਕ ਜਿਹੜੀ ਹੈ ਇੱਕ ਵੱਖਰੀ ਹੁੰਦੀ ਹੈ ਜੇਕਰ ਗੱਲ ਕੀਤੀ ਜਾਵੇ ਖਾਸ ਤੌਰ ਤੇ ਬੰਦੀ ਛੋੜ ਦਿਵਸ ਨੂੰ ਲੈ ਕੇ, ਔਰ ਸ਼ਾਮ ਦੀਆਂ ਜਿਹੜੀਆਂ ਤਸਵੀਰਾਂ ਹੋਣਗੀਆਂ, ਰੌਣਕ ਹੋਏਗੀ, ਉਹ ਆਪਣੇ ਆਪ ਦੇ ਵਿੱਚ ਇਤਿਹਾਸਿਕ ਹੁੰਦਾ ਹੈ। ਬਹੁਤ ਬਹੁਤ ਸ਼ੁਕਰੀਆ ਅਮਿਤ, ਤਮਾਮ ਜਾਣਕਾਰੀ ਲਈ, ਤਮਾਮ ਤਸਵੀਰਾਂ ਦੇ ਲਈ। ਬਹੁਤ ਸਾਰੇ ਸ਼ਰਧਾਲੂ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ ਔਰ ਹਰ ਇੱਕ ਨੂੰ ਬੰਦੀ ਛੋੜ ਦਿਵਸ ਮੌਕੇ ਲੱਗਦਾ ਹੈ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਕਿ ਉਹ ਵੀ ਹਰਮੰਦਰ ਸਾਹਿਬ ਪਹੁੰਚਣ ਔਰ ਅੱਜ ਦੇ ਦਿਨ ਨਤਮਸਤਕ ਹੋਣ ਤੇ ਨਾਲ ਹੀ ਇੱਥੇ ਦੀਪਮਾਲਾ ਜਿਹੜੀ ਹੈ ਉਹ ਕੀਤੀ ਜਾਵੇ ਔਰ ਆਤਿਸ਼ਬਾਜ਼ੀ ਦਾ ਵੀ ਹਿੱਸਾ ਬਣਿਆ ਜਾਵੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਹਾਲੇ ਦੇ ਵਿੱਚ ਸਾਡੇ ਸਹਿਯੋਗੀ ਨੇ ਸਾਨੂੰ ਦਿਖਾਈਆਂ ਔਰ ਥੋੜੇ ਸਮੇਂ ਵਿੱਚ 4 ਵਜੇ ਦੇ ਕਰੀਬ ਦੀਪਮਾਲਾ ਸ਼ੁਰੂ ਹੋਏਗੀ।
ਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੈ ਉਡੀਣਾ। ਅੱਜ ਦੇ ਦਿਨ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਸਿਆਸੀ ਕੈਦੀ ਰਾਜਿਆਂ ਨੂੰ ਰਿਹਾ ਕਰਵਾ ਕੇ ਉਹਨਾਂ ਦੀਆਂ ਰਿਆਸਤਾਂ ਦੇ ਵਿੱਚ ਛੱਡ ਕੇ ਉਹਨਾਂ ਦੇ ਰਾਜ ਭਾਗ ਜਿਹੜੇ ਸਨ ਉਹਨਾਂ ਨੂੰ ਦਿਵਾ ਕੇ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਸਨ। ਜਿਸ ਰਸਤੇ ਤੋਂ ਸਤਿਗੁਰੂ ਜੀ ਗਵਾਲੀਅਰ ਤੋਂ ਚੱਲ ਕੇ ਤੇ ਅੰਮ੍ਰਿਤਸਰ ਸਾਹਿਬ ਪਹੁੰਚੇ, ਉਹਨਾਂ ਸਾਰੇ ਰਸਤਿਆਂ ਦੇ ਉੱਤੇ ਸੰਗਤ ਨੇ ਘਿਓ ਦੇ ਦੀਵੇ ਬਾਲ ਕੇ ਤੇ ਗੁਰੂ ਸਾਹਿਬ ਜੀ ਦਾ ਸਵਾਗਤ ਕੀਤਾ ਸੀ। ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਮਾਤਾ ਗੰਗਾ ਜੀ ਦੇ ਉਪਦੇਸ਼ਾਂ ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਸੰਗਤ ਨੂੰ ਨਾਲ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਘਿਓ ਦੇ ਦੀਵੇ ਬਾਲ ਕੇ ਤੇ ਗੁਰੂ ਸਾਹਿਬ ਦਾ ਸਵਾਗਤ ਕੀਤਾ ਸੀ। ਉਸ ਰਵਾਇਤ ਨੂੰ ਮੁੱਖ ਰੱਖਦਿਆਂ ਹੋਇਆਂ ਇਸ ਦਿਹਾੜੇ ਨੂੰ ਸਦੀਆਂ ਤੋਂ ਸਮੁੱਚਾ ਖਾਲਸਾ ਪੰਥ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਜੁੜ ਕੇ ਬਹੁਤ ਹੀ ਸ਼ਰਧਾ, ਸਤਿਕਾਰ ਔਰ ਪਿਆਰ ਦੇ ਨਾਲ ਮਨਾਉਂਦਾ ਹੈ। ਔਰ ਅੱਜ ਵੀ ਬੰਦੀ ਛੋੜ ਦਿਵਸ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਬਹੁਤ ਸ਼ਰਧਾ ਔਰ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਹੈ। ਸ਼ਾਮ ਨੂੰ ਤਕਰੀਬਨ 4:30 ਵਜੇ ਲੱਖਾਂ ਦੀ ਗਿਣਤੀ ਵਿੱਚ ਜਿਹੜੇ ਘਿਓ ਦੇ ਦੀਪਕ ਨੇ ਉਹ ਬਾਲ ਕੇ ਤੇ ਦੀਪਮਾਲਾ ਜਿਹੜੀ ਹੈ ਉਹ ਸ਼ਾਮ ਨੂੰ ਕੀਤੀ ਜਾਏਗੀ।
I like to see all the happy people. Thank you.
You feel blessed?
I feel blessed and happy to be here in India and in the Golden Temple, yes.
ਤਾਂ ਬਿਲਕੁਲ ਇਹ ਤੁਸੀਂ ਦੇਖੋ ਕਿ ਵਿਦੇਸ਼ੀ ਨਾਗਰਿਕ ਨੇ। What you want to say about the darshan at Golden Temple?
It's a wonderful, blissful place to keep your heart wide and be spiritual connected. That's so wonderful. Thank
ਦੇਸ਼ ਭਰ 'ਚ ਅੱਜ ਬੰਦੀ ਛੋੜ ਦਿਵਸ ਬੜੀ ਹੀ ਧੂਮਧਾਮ ਦੇ ਨਾਲ।